BKU Dakaunda ਨੇ ਹੜ੍ਹ ਪ੍ਰਭਾਵਿਤ ਪਰਿਵਾਰਾਂ ਲਈ ਖਿਜ਼ਰਪੁਰ ਵਿੱਚ ਲਾਇਆ ਰਾਹਤ ਕੈਂਪ। ਭਾਰਤੀ ਕਿਸਾਨ ਯੂਨੀਅਨ ਡਕੌਂਦਾ ਦੇ ਸੂਬਾ ਪ੍ਰਧਾਨ ਬੂਟਾ ਸਿੰਘ ਬੁਰਜਗਿੱਲ ਦੀ ਅਗਵਾਈ ਹੇਠ ਲਗਾਤਾਰ ਹੜ੍ਹ ਪ੍ਰਭਾਵਿਤ ਇਲਾਕਿਆਂ 'ਚ ਲਾਏ ਜਾ ਰਹੇ ਰਾਹਤ ਕੈਂਪਾਂ ਦੀ ਲੜੀ ਤਹਿਤ ਜ਼ਿਲ੍ਹਾ ਪ੍ਰਧਾਨ ਧਰਮਿੰਦਰ ਸਿੰਘ ਦੀ ਦੇਖਰੇਖ ਹੇਠ ਸੁਲਤਾਨਪੁਰ ਲੋਧੀ ਦੇ ਪਿੰਡ ਖਿਜ਼ਰਪੁਰ ਵਿਖੇ ਰਾਹਤ ਕੈਂਪ ਲਾਇਆ ਗਿਆ, ਜਿਸ ਵਿੱਚ 120 ਗੱਟੇ ਬੀਜ ਅਤੇ 60 ਗੱਟੇ DAP ਦਿੱਤੇ ਗਏ। ਸੂਬਾ ਪ੍ਰੈਸ ਸਕੱਤਰ ਇੰਦਰਪਾਲ ਸਿੰਘ ਅਤੇ ਸੂਬਾ ਮੀਤ ਪ੍ਰਧਾਨ ਬਲਦੇਵ ਸਿੰਘ ਭਾਈ ਰੂਪਾ ਨੇ ਕਿਹਾ ਕਿ ਕੇਂਦਰ ਤੇ ਪੰਜਾਬ ਸਰਕਾਰ ਦੀ ਨਲਾਇਕੀ ਕਾਰਨ ਹੜ੍ਹਾਂ ਨਾਲ ਪ੍ਰਭਾਵਿਤ ਹੋਏ ਲੋਕਾਂ ਨੂੰ ਪੰਜਾਬ ਦੇ ਮੁੱਖ ਮੰਤਰੀ ਤੋਂ ਸਿਰਫ ਲਾਰੇ ਹੀ ਮਿਲੇ ਹਨ, ਪਰ ਸੂਬਾ ਕਮੇਟੀ ਦੇ ਫੈਸਲੇ ਅਨੁਸਾਰ ਭਾਰਤੀ ਕਿਸਾਨ ਯੂਨੀਅਨ ਡਕੌਂਦਾ ਨਾਲ ਜੁੜੀਆਂ ਸਾਰੇ ਪੰਜਾਬ ਦੀਆਂ ਪਿੰਡ ਇਕਾਈਆਂ ਤੋਂ ਇਕੱਤਰ ਕੀਤੀ ਗਈ ਰਾਹਤ ਸਮੱਗਰੀ ਇਨ੍ਹਾਂ ਕੈਂਪਾਂ ਰਾਹੀਂ ਵੰਡੀ ਜਾ ਰਹੀ ਹੈ, ਤਾਂ ਜੋ ਸਾਂਝੀ ਭਾਈਵਾਲਤਾ ਦਾ ਸੁਨੇਹਾ ਘਰਾਂ ਵਿੱਚ ਜਾ ਸਕੇ। ਉਨ੍ਹਾਂ ਅੱਗੇ ਕਿਹਾ ਕਿ ਪੰਜਾਬ 'ਚ ਕਿਸਾਨਾਂ ਦੇ ਝੋਨੇ ਦਾ ਨਾੜ ਦੀਆਂ ਗੰਢਾਂ ਬਣਾ ਕੇ ਚੁੱਕਣ ਵਾਲੇ ਬੇਲਰਾਂ ਦੀ ਬਹੁਤ ਘਾਟ ਹੈ। ਸਮੇਂ ਸਿਰ ਬਿਜਾਈ ਲਈ ਪਰਾਲੀ ਪ੍ਰਬੰਧ ਨਹੀਂ ਹੋ ਰਿਹਾ। ਕਿਸਾਨਾਂ ਕੋਲ ਕਣਕ ਬਿਜਾਈ ਲਈ ਖਿੱਚਵਾਂ ਸਮਾਂ ਹੁੰਦਾ ਹੈ, ਪਰ ਪੰਜਾਬ ਸਰਕਾਰ ਪਰਾਲੀ ਪ੍ਰਬੰਧਕ ਵਿੱਚ ਨਾਕਾਮ ਰਹੀ ਹੈ। ਅਗਰ ਕੋਈ ਬੇਲਰ ਮਿਲਦਾ ਹੈ ਤਾਂ ਉਹ ਕਿਸਾਨ ਕੋਲੋਂ 1500, 2000 ਰੁਪਏ ਪ੍ਰਤੀ ਏਕੜ ਦੀ ਮੰਗ ਕਰਦਾ ਹੈ, ਜੋ ਕਿ ਸਿੱਧੀ ਕਿਸਾਨ ਦੀ ਸਰਕਾਰੀ ਸਹਿ ਤੇ ਦਬਾਅ ਹੇਠ ਆਰਥਿਕ ਲੁੱਟ ਹੈ। ਜੇਕਰ ਇਸ ਸਮੱਸਿਆ ਦਾ ਹੱਲ ਨਾ ਕੀਤਾ ਤਾਂ ਕਿਸਾਨ ਆਪਣੇ ਪੱਧਰ ਤੇ ਝੋਨੇ ਦੇ ਨਾੜ ਦਾ ਨਿਬੇੜਾ ਕਰ ਦੇਵੇਗਾ ਅਤੇ ਸਰਕਾਰ ਉਸ ਸੰਬੰਧੀ ਵਰਤੇ ਢੰਗ ਤਰੀਕੇ ਉਜ਼ਰ ਨਹੀਂ ਕਰ ਸਕੇਗੀ। ਜੇਕਰ ਕਿਸਾਨ ਦੇ ਝੋਨੇ ਦਾ ਨਾੜ ਨਹੀਂ ਚੁਕਵਾਉਂਦੇ ਹਾਂ ਤਾਂ ਤੁਸੀਂ ਮਾਨਯੋਗ ਸੁਪਰੀਮ ਕੋਰਟ ਅਤੇ ਨੈਸ਼ਨਲ ਗ੍ਰੀਨ ਟ੍ਰਿਬਿਊਨਲ ਦੀਆਂ ਹਦਾਇਤਾਂ ਦੀ ਸਿੱਧੀ ਅਵਹੇਲਨਾ ਹੋਵੇਗੀ। ਸੂਬਾ ਮੀਤ ਪ੍ਰਧਾਨ ਰਾਜਵੀਰ ਸਿੰਘ ਗੁੜਾਣੀ ਨੇ ਅੱਗੇ ਕਿਹਾ ਕਿ ਨਾਗਪੁਰ 'ਚ ਕਰਜ਼ਾ ਮੁਕਤੀ ਲਈ ਸੰਘਰਸ਼ ਕਰ ਰਹੇ ਕਿਸਾਨਾਂ ਦਾ ਜਥੇਬੰਦੀ ਸਮਰਥਨ ਕਰਦੀ ਹੈ ਅਤੇ ਪੰਜਾਬ ਸਰਕਾਰ ਨੂੰ ਉਹਨਾਂ ਦੀ ਬਾਂਹ ਫੜਨੀ ਚਾਹੀਦੀ ਹੈ ਅਤੇ ਪੰਜਾਬ ਯੂਨੀਵਰਸਿਟੀ ਦਾ ਸਨੇਟ ਖਤਮ ਕਰ ਕੇਂਦਰ ਸਰਕਾਰ ਅਧੀਨ ਲੈ ਕੇ ਆਉਣ ਦਾ BKU Dakaunda ਸਖਤ ਸ਼ਬਦਾਂ ਵਿੱਚ ਵਿਰੋਧ ਕਰਦੀ ਹੈ। ਸੁਲਤਾਨਪੁਰ ਲੋਧੀ ਤੋਂ ਪੱਤਰਕਾਰ ਵਿਕਰਮ ਤਲਵੰਡੀ ਦੀ ਵਿਸ਼ੇਸ਼ ਰਿਪੋਰਟ।
ਹਾਂਜੀ ਪ੍ਰਧਾਨ ਜੀ, ਅੱਜ ਖਿਜ਼ਰਪੁਰ ਵਿੱਚ ਆਪਣੀ ਸੂਬਾ ਕਮੇਟੀ ਭਾਰਤੀ ਕਿਸਾਨ ਯੂਨੀਅਨ ਡਕੌਂਦਾ ਵੱਲੋਂ ਆਏ ਆ ਤੇ ਕੀ ਕਹਿਣਾ ਚਾਹੁੰਦੇ ਤੁਸੀਂ ਉਹਨਾਂ ਬਾਰੇ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਭਾਰਤੀ ਕਿਸਾਨ ਯੂਨੀਅਨ ਡਕੌਂਦਾ ਜ਼ਿਲ੍ਹਾ ਪ੍ਰਧਾਨ ਕਪੂਰਥਲਾ ਧਰਮਿੰਦਰ ਸਿੰਘ ਜੀ। ਅੱਜ ਜਿਹੜੀ ਸਾਡੀ ਸੂਬਾ ਕਮੇਟੀ ਵੱਲੋਂ ਜਿਹੜੇ ਕਪੂਰਥਲੇ ਦੇ ਵਿੱਚ ਹੜ੍ਹ ਪੀੜਤ ਏਰੀਏ ਜਿਹੜੇ ਪ੍ਰਭਾਵਿਤ ਹੜ੍ਹ ਪੀੜਤ ਤੋਂ, ਤੇ ਖਿਜਰਪੁਰ ਦੇ ਵਿੱਚ ਜਿਹੜੇ 100 ਏਕੜ ਕਰੀਬ ਜਿਹੜੀ ਡੀਏਪੀ ਤੇ ਜਿਹੜਾ ਬੀਜ ਆ ਉਹ ਲੈ ਕੇ ਆਏ ਆ ਸੂਬਾ ਕਮੇਟੀ ਨਾਲ। ਸਾਡੇ ਲੁਧਿਆਣੇ ਵਾਲੀ ਜ਼ਿਲ੍ਹਾ ਕਮੇਟੀ ਆ, ਮਲੇਰਕੋਟਲੇ ਤੋਂ ਆ, ਜਲੰਧਰ ਵਾਲੇ ਆ ਤੇ ਸਾਡੀ ਸੂਬਾ ਕਮੇਟੀ ਦੇ ਸਾਰੇ ਆਗੂ ਸਾਹਿਬਾਨ, ਜਿਹੜਾ ਅੱਜ ਪਹਿਲੇ ਰਾਊਂਡ ਦੇ ਵਿੱਚ ਖਿਜਰਪੁਰ ਏਰੀਆ ਦੇ ਵਿੱਚ ਜਿਹੜਾ 100 ਏਕੜ ਜਿਹੜੀ ਕਣਕ ਦੀ ਬਿਜਾਈ ਕਰਨ ਦੇ ਲਈ ਉਹ ਡਾਈ ਤੇ ਬੀਜ ਲੈ ਕੇ ਆਏ। ਅਸੀਂ ਤਹਿ ਦਿਲੋਂ ਉਹਨਾਂ ਦਾ ਧੰਨਵਾਦ ਕਰਦੇ ਹਾਂ, ਕਿਉਂਕਿ ਸਰਕਾਰਾਂ ਤੋਂ ਸਾਨੂੰ ਕੋਈ ਝਾਕ ਨਹੀਂ ਹੈਗੀ। ਸਾਡੇ ਜਿਹੜੇ ਕਿਸਾਨ ਵੀਰ ਆ ਜਾਂ ਕਿਸਾਨ ਜਥੇਬੰਦੀਆਂ ਦੇ ਆਗੂ ਸਾਹਿਬਾਨ ਆ, ਉਹ ਆਪਣੇ ਤੌਰ ਤੇ ਸਾਰੇ ਜਿਹੜੇ ਕਿਸਾਨ ਵੀਰ ਜਿਹੜੇ ਹੜ੍ਹ ਪ੍ਰਭਾਵਿਤ ਏਰੀਏ ਦੇ ਵਿੱਚ ਆ, ਉਹਨਾਂ ਦੀ ਮਦਦ ਕਰ ਰਿਹਾ। ਸਾਡੇ ਪ੍ਰਧਾਨ ਜੀ ਜਿਹੜੇ ਪਹਿਲੋਂ ਫਾਜ਼ਿਲਕਿਆਂ ਦੇ ਵਿੱਚ ਜਾਂ ਫਿਰੋਜ਼ਪੁਰ ਵਿੱਚ ਜਿਹੜੇ ਹਜ਼ਾਰਾਂ ਏਕੜ ਜਿਹੜੀ ਕਣਕ ਬਿਜਾਈ ਆ ਤੇ ਅੱਜ ਇੱਥੇ ਜਿਹੜੇ ਕਪੂਰਥਲੇ ਦੇ ਵਿੱਚ ਪਿੰਡ ਖਿਜਰਪੁਰ ਦੇ ਵਿੱਚ ਪਹੁੰਚੇ।
ਅੱਜ ਸਾਡੀ ਕਮੇਟੀ ਸਾਨੂੰ ਬੀਜ ਖਾਦ ਦੇਣ ਆਏ ਆ ਤੇ ਸਾਡੇ ਭਰਾ ਜਿੱਦਾਂ ਬੂਟਾ ਸਿੰਘ ਬੁਰਜਗਿੱਲ, ਉਹ ਕੁਝ ਫਿਰੋਜ਼ਪੁਰ ਏਰੀਆ ਦੀ ਕਣਕ ਬਿਜਾਈ ਉਹਨਾਂ ਨੇ, ਕੁਝ ਅੱਜ ਖਿਜਰਪੁਰ ਆਏ ਆ ਤੇ ਕੁਝ ਸਾਨੂੰ ਜਿੱਦਾਂ ਉਮੀਦ ਨਹੀਂ ਕਿ ਉਹ ਸਰਕਾਰਾਂ ਤੋਂ, ਤੇ ਸਾਡੇ ਭਰਾ ਸਾਡਾ ਸਾਥ ਦੇ ਰਹੇ ਆ, ਧੰਨਵਾਦ ਕਰਦੇ ਬਹੁਤ।
ਮੈਂ ਬੂਟਾ ਸਿੰਘ ਬੁਰਜਗਿੱਲ, ਸੂਬਾ ਪ੍ਰਧਾਨ ਭਾਰਤੀ ਕਿਸਾਨ ਯੂਨੀਅਨ ਡਕੌਂਦਾ। ਸਾਰੀ ਮੇਰੇ ਨਾਲ ਟੀਮ ਹੈ, ਪੰਜਾਬ ਦੇ ਨੁਮਾਇੰਦੇ ਵੀ ਨੇ, ਨਾਲ ਜ਼ਿਲ੍ਹਿਆਂ ਦੇ ਨੁਮਾਇੰਦੇ ਵੀ ਨੇ, ਖਾਸ ਕਰਕੇ ਲੁਧਿਆਣੇ ਤੋਂ। ਅੱਜ ਅਸੀਂ ਜਿਹੜੇ ਇੱਥੇ ਲੋੜਵੰਦ ਕਿਸਾਨ ਹੈ, ਹੜ੍ਹ ਪੀੜਤ ਹੈ, ਜਿਨ੍ਹਾਂ ਦੇ ਹੜ੍ਹਾਂ ਨੇ ਫਸਲਾਂ ਪਹਿਲੀਆਂ ਵੀ ਮਾਰਤੀਆਂ ਤੇ ਦੂਜੀਆਂ ਫਸਲਾਂ ਬੀਜਣ ਦੇ ਲਈ ਕੋਈ ਪੈਸਾ ਵੀ ਨਹੀਂ ਸੀ ਉਹਨਾਂ ਕੋਲ, ਉਹਨਾਂ ਦੀ ਅਸੀਂ ਬਕਾਇਦਾ ਲਿਸਟ ਬਣਾ ਕੇ ਆਧਾਰ ਕਾਰਡ ਦੇ ਨਾਲ ਨੱਥੀ ਕਰਕੇ ਅੱਜ ਉਹਨਾਂ ਲਈ ਅਸੀਂ ਡੀਏਪੀ ਅਤੇ ਕਣਕ ਦਾ ਬੀਜ ਇਹ ਪ੍ਰਬੰਧ ਕਰਕੇ ਲਿਆਏ ਹਾਂ। ਉਹਨਾਂ ਅਸੀਂ ਤਕਸੀਮ ਕੀਤਾ ਇੱਥੇ ਆ ਕੇ। ਪਹਿਲਾਂ ਵੀ ਅਸੀਂ ਤਿੰਨ ਚਾਰ ਕੈਂਪ ਲਾਏ ਆ ਜ਼ਿਲ੍ਹਾ ਫਿਰੋਜ਼ਪੁਰ ਦੇ ਵਿੱਚ, ਹਜ਼ਾਰਾਂ ਗੱਟਾ ਅਸੀਂ ਡੀਏਪੀ ਦਾ ਤੇ ਨਾਲ ਬੀਜ ਦਾ ਦਿੱਤਾ, ਨਾਲ ਜਿਹੜੀਆਂ ਅਚਾਰ ਦੀਆਂ ਗੱਠਾਂ ਹੁੰਦੀਆਂ ਉਹ ਵੀ ਵੰਡਿਆ। ਉਦੋਂ ਬਾਅਦ ਅਸੀਂ ਫਾਜ਼ਿਲਕਾ ਦੇ ਵਿੱਚ ਕੈਂਪ ਲਾਇਆ, ਫਾਜ਼ਿਲਕਾ ਦੇ ਵਿੱਚ ਵੀ ਅਸੀਂ ਸੈਂਕੜੇ ਕਿਸਾਨਾਂ ਨੂੰ ਡੀਏਪੀ ਤੇ ਬੀਜ ਮੁਹੱਈਆ ਕੀਤਾ। ਅੱਜ ਕਪੂਰਥਲਾ ਦੀ ਵਾਰੀ ਸੀ, ਅੱਜ ਅਸੀਂ ਇੱਥੇ ਆਏ ਹਾਂ, ਇਹਨਾਂ ਨੂੰ ਵੀ ਬੀਜ ਤੇ ਖਾਦ ਦਿੱਤਾ। ਇਸ ਤੋਂ ਬਾਅਦ ਅਸੀਂ ਦੌਰਾ ਵੀ ਕੀਤਾ ਨਾਲ ਕਿ ਜਿਹੜੇ ਖੇਤਾਂ ਦੇ ਵਿੱਚ ਰੇਤਾ ਭਰਿਆ, ਮਿੱਟੀ ਭਰੀ ਆ, ਜੇ ਬੀਜਣ ਯੋਗ ਹੋਏ ਨਹੀਂ, ਉਹਨਾਂ ਲਈ ਅਸੀਂ ਟਰੈਕਟਰਾਂ ਦਾ ਪ੍ਰਬੰਧ ਵੀ ਕਰ ਰਹੇ ਹਾਂ। ਜਿਉਂ-ਜਿਉਂ ਟਰੈਕਟਰ ਵਿਹਲੇ ਹੋਣਗੇ ਮਾਲਵੇ ਦੇ ਵਿੱਚੋਂ, ਤਿਉਂ-ਤਿਉਂ ਉਹ ਟਰੈਕਟਰ ਅਸੀਂ ਲੈ ਕੇ ਇੱਧਰ ਉਹ ਜ਼ਮੀਨਾਂ ਪੱਧਰੀਆਂ ਵੀ ਕਰਵਾਵਾਂਗੇ, ਉਹਨਾਂ ਦੇ ਵਿੱਚ ਵੀ ਕਣਕ ਬਿਜਾਵਾਂਗੇ। ਤੇ ਨਾਲ ਅਸੀਂ ਨਿਖੇਧੀ ਵੀ ਕਰਦੇ ਹਾਂ ਪੰਜਾਬ ਸਰਕਾਰ ਦੀ। ਅਜੇ ਤੱਕ ਸਾਰੇ ਹੁਣ ਤੋਂ ਪੁੱਛ ਕੇ ਆਏ ਹਾਂ ਕਿਸਾਨਾਂ ਵੱਲੋਂ, ਕਿਸੇ ਨੂੰ ਵੀ ਕੋਈ ਡੀਏਪੀ ਦਾ ਗੱਟਾ ਜਾਂ ਬੀਜ ਦਾ ਗੱਟਾ ਮੁਹੱਈਆ ਉਹਨਾਂ ਨੇ ਨਹੀਂ ਕੀਤਾ। ਜਦੋਂ ਕਣਕ ਦੀ ਲੋੜ ਤੇ ਨਾ ਹੀ ਅਜੇ ਜਿਹੜਾ 20,000 ਕਿੱਲੇ ਦਾ ਉਹਨਾਂ ਨੇ ਐਲਾਨ ਕੀਤਾ ਸੀ, ਉਹ ਕਿਸੇ ਵੀ ਕਿਸਾਨ ਨੇ ਨਹੀਂ ਸਾਨੂੰ ਕਿਹਾ ਕਿ ਸਾਨੂੰ ਮਿਲ ਗਿਆ। ਅਜੇ ਤੱਕ ਸਿਰਫ ਐਲਾਨ ਰਹਿ ਗਏ ਆ ਜੋ ਉਹਨਾਂ ਨੇ ਕੀਤਾ।
ਹਾਂਜੀ ਸਰ, ਕੀ ਤੁਹਾਡਾ ਨਾਮ ਔਰ ਕਿਹੜਾ ਪਿੰਡ ਹੈ?
ਮਨਜੀਤ ਸਿੰਘ ਨਾਮ ਮੇਰਾ ਜੀ, ਪਿੰਡ ਖਿਜ਼ਰਪੁਰ।
ਅੱਜ ਭਾਰਤੀ ਕਿਸਾਨ ਯੂਨੀਅਨ ਡਕੌਂਦਾ ਵੱਲੋਂ ਤੁਹਾਨੂੰ ਬੀਜ ਦਿੱਤਾ ਗਿਆ ਕਰਨ ਵਾਸਤੇ।
ਜੀ।
ਤੇ ਕਿੰਨਾ ਬੀਜ ਦਿੱਤਾ ਗਿਆ?
ਬੀਜ ਭਾਈ ਦਿੱਤਾ ਗਿਆ ਸਾਨੂੰ 15 ਬੋਰੇ ਜੀ।
ਕੁੱਲ ਕਿੰਨੀ ਖੇਤੀ ਕਰਦੇ ਤੁਸੀਂ?
ਖੇਤੀ ਮੇਰੀ ਹੈਗੀ 15 ਕਿੱਲੇ ਦੀ, ਇੱਕ ਬੋਰਾ 1 ਕਿੱਲੇ ਦਾ ਦਿੰਦੇ ਜੀ।
ਖਾਦ ਵਗੈਰਾ ਵੀ ਦਿੱਤੀ ਗਈ?
ਹਾਂਜੀ, ਖਾਦ ਵੀ।
ਇਸ ਤੋਂ ਪਹਿਲਾਂ ਸਰਕਾਰ ਵੱਲੋਂ ਵੀ ਤੁਹਾਨੂੰ ਕੋਈ?
ਨਹੀਂ, ਕੁਛ ਨਹੀਂ ਮਿਲਿਆ ਜੀ।
ਮੁਆਵਜ਼ਾ ਮਿਲਿਆ?
ਨਹੀਂ, ਕੁਛ ਨਹੀਂ ਜੀ।
ਮੁਆਵਜ਼ਾ ਰਾਸ਼ੀ ਜਿਹੜੀ ਆਨਲਾਈਨ ਖਾਤੇ ਸਰਕਾਰ ਵੱਲੋਂ?
ਉਹ ਸਰ ਇਦਾਂ ਹੈ ਵੀ ਜਿੱਦਾਂ ਮੇਰੇ ਪੈਲੀ ਹੈਗੀ ਹੈ ਠੇਕੇ ਤੇ, ਤੇ ਉਹ ਠੇਕੇ ਵਾਲੇ ਹੀ ਉਹਨਾਂ ਦੇ ਖਾਤੇ 'ਚ ਜਾਂਦੇ ਆ, ਮੇਰੇ ਨਹੀਂ ਆ ਸਕਦੇ ਜੀ। ਗੌਰਮੈਂਟ ਦਾ ਕਾਨੂੰਨ ਆ, ਜਿਹਦੀ ਕਿ ਜ਼ਮੀਨ ਆ ਮਾਲਕੀ ਉਹਦੇ ਖਾਤੇ 'ਚ ਜਾਣਗੇ ਜੀ।
ਨਹੀਂ, ਜਿਸ ਤਰ੍ਹਾਂ ਤੁਹਾਡੇ ਮੰਨ ਲਓ ਪੈਲੀ ਮੰਡ ਦੇ ਵਿੱਚ ਵਾ, ਉੱਥੇ ਰੇਤਾ ਪਈ ਹੋਈ ਹੈ?
ਹਾਂਜੀ। ਜੀ।
ਰੇਤਾ ਪਈ ਹੋਈ ਹੈ?
ਹਾਂਜੀ, ਰੇਤਾ ਬਹੁਤ ਪਈ ਹੋਈ ਜੀ।
ਜਿਹੜੀ ਰੇਤਾ ਕੀ ਤੁਹਾਨੂੰ ਰੇਤਾ ਚੱਕਣ ਲਈ ਸਰਕਾਰ ਪਰਮਿਸ਼ਨ ਦੇ ਰਹੀ ਹੈ?
ਉਹ ਸਰਕਾਰ ਨੇ ਪਰਮਿਸ਼ਨ ਦਿੱਤੀ ਹੈ, ਪਰ ਓਨੇ ਚਿਰ ਦੇ ਵਿੱਚ ਚੁੱਕੀ ਨਹੀਂ ਜਾਣੀ ਸਾਡੇ ਤੋਂ। ਅਸੀਂ ਕੁਛ ਸਮਾਂ ਥੋੜਾ ਦਿੱਤਾ ਗਿਆ ਤੇ ਸਾਡੇ ਰੇਤ ਪੈ ਗਈ ਹੈ 40-50 ਕਿੱਲੇ ਦੇ ਵਿੱਚ।
ਸਮਾਂ ਥੋੜ੍ਹਾ ਹੈਗਾ।
ਜਿਸ ਤਰ੍ਹਾਂ ਮਤਲਬ ਕਿ ਰੇਤ ਪਈ ਹੋਈ ਆ, ਕੁਝ ਲੋਕ ਚੱਕਦੇ ਵੀ ਆ, ਪਰ ਉਹਨੂੰ ਸਰਕਾਰ ਮਾਈਨਿੰਗ ਵਿਭਾਗ ਵਾਲੇ ਫੇਰ ਫੜ ਲੈਂਦੇ, ਤੁਸੀਂ ਉਹਦੇ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਅਸੀਂ ਕਹਿੰਦੇ ਸਾਨੂੰ ਟਾਈਮ ਦਿੱਤਾ ਜਾਵੇ, ਜਿਹੜਾ ਅਸੀਂ ਆਪਣੀ ਫਸਲ ਬੀਜ ਸਕੀਏ, ਉਹਨੂੰ ਰੇਤਾ ਚੱਕ ਕੇ ਥੋੜੇ ਟਾਈਮ ਵਿੱਚ।
ਹਾਂਜੀ ਸਰ, ਕੀ ਤੁਹਾਡਾ ਨਾਮ ਔਰ ਕਿਹੜੀ ਤੁਸੀਂ ਜਥੇਬੰਦੀ ਆ?
ਮੇਰਾ ਨਾਮ ਧਰਮਿੰਦਰ ਸਿੰਘ, ਭਾਰਤ।